ਪੰਜਾਬ ਨੂੰ ਸੈਂਟਰ ਸਰਕਾਰ ਨੇ। ਮੰਨਿਆ ਕੁਝ ਸਾਡੇ ਆਪਣੇ, ਮੰਨਿਆ ਕੁਝ ਸਾਡੇ ਆਪਣੇ, ਨਿਕਲੇ ਗੱਦਾਰ ਨੇ। ਡੋਬਣਾ ਚਾਹਿਆ, ਡੋਬਣਾ ਚਾਹਿਆ ਪੰਜਾਬ ਨੂੰ ਸੈਂਟਰ ਸਰਕਾਰ ਨੇ। ਦਿਨੋਂ ਦਿਨ ਆਉਂਦੀ ਜਾਂਦੀ ਸੱਚਾਈ, ਦਿਨੋਂ ਦਿਨ ਆਉਂਦੀ ਜਾਂਦੀ ਸੱਚਾਈ ਸਭ ਦੇ ਸਾਹਮਣੇ। ਕਿਹੜੇ ਕਿਹੜੇ ਸ਼ੈਤਾਨ ਤਬਾਹੀ ਲਈ ਜ਼ਿੰਮੇਵਾਰ ਨੇ, ਕਿਹੜੇ ਕਿਹੜੇ ਸ਼ੈਤਾਨ ਤਬਾਹੀ ਲਈ ਜ਼ਿੰਮੇਵਾਰ ਨੇ। ਦਿੰਦਾ ਕੋਈ ਬਿਆਨ, ਦਿੰਦਾ ਕੋਈ ਬਿਆਨ, ਡੈਮ ਵਿੱਚੋਂ ਗਾਰ ਨਹੀਂ ਕੱਢੀ, ਗਾਰ ਨਹੀਂ ਕੱਢੀ। ਲਿਖ ਲਿਖ ਚਿੱਠੀਆਂ ਪਾਉਣ ਵਿੱਚ ਕਸਰ ਕੋਈ ਨਹੀਂ ਅਸਾਂ ਛੱਡੀ। ਕੋਈ ਕਰਨ ਲਈ ਤਬਾਹ ਸਾਨੂੰ ਸ਼ੈਤਾਨੀ ਹਾਸਾ ਹੱਸਦਾ ਏ। ਪੰਜਾਬ ਉਜਾੜਨ ਵਾਲਿਓ, ਇਹ ਸੋਚ ਲਵੋ, ਪੰਜਾਬ ਉਜਾੜਨ ਵਾਲਿਓ, ਇਹ ਸੋਚ ਲਵੋ। ਹਿੰਦੁਸਤਾਨ, ਹਿੰਦੁਸਤਾਨ ਸਿਰਫ਼ ਪੰਜਾਬੀਆਂ ਦੇ ਵੱਸ ਦਾ ਏ। ਪੰਜਾਬ ਉਜਾੜਨ ਵਾਲਿਓ, ਇਹ ਸੋਚ ਲਵੋ। ਨਹੀਂ ਹੰਕਾਰ ਪੰਜਾਬੀਆਂ ਨੂੰ ਨਾ ਕਦੇ ਹੋਣਾ ਏ, ਨਹੀਂ ਹੰਕਾਰ ਪੰਜਾਬੀਆਂ ਨੂੰ ਨਾ ਕਦੇ ਹੋਣਾ ਏ। ਐਨੀ ਬਖਸ਼ਿਸ਼ ਗੁਰਾਂ ਦੀ, ਐਨੀ ਬਖਸ਼ਿਸ਼ ਗੁਰਾਂ ਦੀ ਪੰਜਾਬ ਉੱਤੇ, ਨਾ ਕਦੇ, ਨਾ ਕਦੇ, ਨਾ ਕਦੇ ਕਿਸੇ ਨੇ ਰੋਣਾ ਏ, ਨਾ ਕਿਸੇ ਨੇ ਰੋਣਾ ਏ। ਮੰਨਿਆ ਭਰ ਆਉਂਦਾ ਏ, ਮੰਨਿਆ ਭਰ ਆਉਂਦਾ ਏ ਦਿਲ ਕਦੇ ਕਦੇ, ਤੇ ਨੈਣੋਂ ਦਰਿਆ, ਤੇ ਨੈਣੋਂ ਦਰਿਆ ਹੰਝੂਆਂ ਦਾ ਵਗਦਾ ਏ। ਭਾਣਾ ਮੰਨਣ ਕੁਦਰਤ ਦਾ, ਭਾਣਾ ਮੰਨਣ ਕੁਦਰਤ ਦਾ, ਪਰ ਦੁਸ਼ਮਣਾਂ ਦੇ ਲਈ, ਪਰ ਦੁਸ਼ਮਣਾਂ ਦੇ ਲਈ ਗੋਲਾ ਅੱਗ ਦਾ ਏ, ਪਰ ਦੁਸ਼ਮਣਾਂ ਦੇ ਲਈ ਗੋਲਾ ਅੱਗ ਦਾ ਏ। ਹੋਂਦ ਬਚਾਉਣ ਲਈ ਅਸੀਂ ਆਪਣੀ ਅਣਥੱਕ ਯਤਨਸ਼ੀਲ ਹਾਂ। ਜਬਰ ਜ਼ੁਲਮ ਜਾਬਰ ਕਰ ਮਰ ਗਏ, ਅਸੀਂ ਸਹਿਣਸ਼ੀਲ ਹਾਂ, ਅਸੀਂ ਸਹਿਣਸ਼ੀਲ ਹਾਂ। ਲੈਂਦੇ ਸਬਰ ਦਾ ਘੁੱਟ ਭਰਦੇ ਅਸੀਂ, ਜਦ ਤੱਕ ਭਰਿਆ ਜਾਂਦਾ ਏ। ਲੈਂਦੇ ਮਰਦੇ ਅਸੀਂ ਗੈਰਾਂ ਦੇ ਲਈ ਵੀ, ਜਦ ਤੱਕ ਮਰਿਆ ਜਾਂਦਾ ਏ। ਸਾਨੂੰ ਗੁੜ੍ਹਤੀ ਮਿਲੀ ਸ਼ਹੀਦੀਆਂ ਪਾਉਣ ਦੀ, ਸਾਨੂੰ ਗੁੜ੍ਹਤੀ ਮਿਲੀ ਸ਼ਹੀਦੀਆਂ ਪਾਉਣ ਦੀ, ਛੱਡ ਜੈਕਾਰੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਨੂੰ ਗੁੜ੍ਹਤੀ ਮਿਲੀ ਸ਼ਹੀਦੀਆਂ ਪਾਉਣ ਦੀ, ਛੱਡ ਜੈਕਾਰੇ ਹੱਸ ਹੱਸ ਸ਼ਹੀਦੀਆਂ ਪਾਉਂਦੇ ਹਾਂ। ਸਾਨੂੰ ਬਖਸ਼ਿਸ਼ ਕਲਗੀਆਂ ਵਾਲੇ ਦੀ, ਸਾਨੂੰ ਬਖਸ਼ਿਸ਼ ਕਲਗੀਆਂ ਵਾਲੇ ਦੀ, ਅਸੀਂ ਕਰ ਮਰਮ ਪੱਟੀ ਪਾਣੀ ਪਿਆਉਂਦੇ ਹਾਂ, ਅਸੀਂ ਕਰ ਮਰਮ ਪੱਟੀ ਪਾਣੀ ਪਿਆਉਂਦੇ ਹਾਂ। ਕਰਦੇ ਮਾਣ ਸਤਿਕਾਰ ਜੇ, ਕਰਦੇ ਮਾਣ ਸਤਿਕਾਰ ਜੇ, ਦੁਸ਼ਮਣ ਵੀ ਫਤਿਹ ਬੁਲਾਉਂਦਾ ਏ। ਭੁੱਲ ਗਿਲੇ ਸ਼ਿਕਵੇ ਗਲੇ ਲਗਾਉਣ ਲਈ ਆਉਂਦਾ ਏ। ਪਰ ਮਿੱਟੀ ਵਿੱਚ ਵੀ ਉਸ ਨੂੰ ਹਾਂ ਮਿਲਾ ਦਿੰਦੇ, ਪਰ ਮਿੱਟੀ ਵਿੱਚ ਵੀ ਉਸ ਨੂੰ ਹਾਂ ਮਿਲਾ ਦਿੰਦੇ। ਹੱਥ ਜਿਸ ਦਾ ਸਾਡੀ ਪੱਗ ਪਾਉਣ ਨੂੰ ਆਉਂਦਾ ਏ, ਹੱਥ ਜਿਸ ਦਾ, ਹੱਥ ਜਿਸ ਦਾ ਪੱਗ ਸਾਡੀ ਨੂੰ ਪਾਉਣ ਲਈ ਆਉਂਦਾ ਏ। ਬੋਲੇ ਸੋ ਨਿਹਾਲ।